ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਸਾਡੀ ਬੁੱਧੀ ਦੇ ਤਲ ਤੇ ਨਿਰੰਤਰ ਵਿਚਾਰ ਚੱਲਦੇ ਹਨ। ਉਹਨਾਂ ਵਿਚਾਰਾਂ ਨੂੰ ਕਿਸੇ ਜੰਤਰ ਰਾਹੀਂ ਪਕੜਿਆ ਨਹੀਂ ਜਾ ਸਕਦਾ। ਵਿਚਾਰਾਂ ਦਾ ਪ੍ਰਵਾਹ ਨਿਰੰਤਰ ਚੱਲਦਾ ਹੈ, ਪਰ ਦੇਖਿਆ ਨਹੀਂ ਜਾ ਸਕਦਾ। ਮਨੁੱਖੀ ਦਿਮਾਗ ਦਾ ਪ੍ਰਯੋਗਸ਼ਾਲਾ ਵਿੱਚ ਨਿਰੀਖਣ ਕੀਤਿਆਂ ਵੀ ਇਹਨਾਂ ਵਿਚਾਰਾਂ ਨੂੰ ਨਹੀਂ ਦੇਖਿਆ ਜਾ ਸਕਦਾ। ਇਸ ਨੂੰ ਸਮਝਣ ਲਈ ਜੋ ਗੁਰਮਤਿ ਨੇ ਸਿਧਾਂਤ ਦਰਸਾਇਆ ਹੈ, ਉਹ ਇਹੀ ਹੈ ਕਿ ਜਪੋ, ਸਿਰਫ ਆਪਣੇ ਆਪ ਨੂੰ ਜਾਣੋ। ਗਿਆਨ ਅਤੇ ਜਪ ਵਿੱਚ ਇਹੀ ਫਰਕ ਹੈ। ਜਪ ਨਿੱਜੀ ਸਰੂਪ ਨੂੰ ਜਾਣਨ ਲਈ ਹੈ, ਗਿਆਨ ਸਾਰੇ ਸੰਸਾਰ ਦੀ ਜਾਣਕਾਰੀ ਦਾ ਇਕੱਠ ਹੈ। ਜਪ ਨਿੱਜੀ ਘਟਨਾ ਹੈ, ਗਿਆਨ ਸਾਰੀ ਸ੍ਰਿਸ਼ਟੀ ਵੱਲ ਵੇਖ ਕੇ ਪ੍ਰਾਪਤ ਕਰਨਾ ਪੈਂਦਾ ਹੈ। ਜਪ ਦਾ ਸੰਬੰਧ ਆਪਣੇ ਸਰੀਰ ਦੇ ਸੂਖਸ਼ਮ ਭਾਗ ਨਾਲ ਹੀ ਹੈ। ਜਪ ਦੇ ਸਹਾਰੇ ਆਪਣੇ ਆਪ ਨੂੰ ਪੂਰਨ ਤੌਰ ਤੇ ਸ਼ੁੱਧ ਕੀਤਾ ਜਾਂਦਾ ਹੈ, ਪਰ ਗਿਆਨ ਸ਼ੁੱਧ ਨਹੀਂ ਕਰਦਾ, ਸਿਰਫ ਜਾਣਕਾਰੀ ਦਾ ਇਕੱਠ ਹੀ ਹੁੰਦਾ ਹੈ। ਗਿਆਨ ਦੇ ਨਾਲ ਹਉਮੈ ਨੂੰ ਉਤਸ਼ਾਹ ਮਿਲਦਾ ਹੈ, ਪਰ ਜਪ ਦੁਆਰਾ ਹਉਮੈ ਬਿਲਕੁਲ ਮਿਟ ਜਾਂਦੀ ਹੈ। ਜਪ ਕਰਨਾ ਹੀ ਇਸੇ ਵਾਸਤੇ ਹੈ ਕਿ ਇੱਕ ਦਿਨ ਐਸਾ ਆਵੇ ਕਿ ਪ੍ਰਭੂ ਦੇ ਹੁਕਮ ਦੀ ਸਮਝ ਲੱਗੇ ਅਤੇ ਸਾਡੀ ਹਉਮੈ ਮਿਟ ਸਕੇ। ਗਿਆਨ ਦਾ ਲਾਭ ਸੰਸਾਰ ਨੂੰ ਚੰਗੀ ਤਰ੍ਹਾਂ ਸਮਝਣ ਲਈ ਜ਼ਿਆਦਾ ਹੈ, ਪਰ ਪਰਮਾਤਮਾ ਨੂੰ ਸਮਝਣ ਲਈ ਜਪ ਜ਼ਿਆਦਾ ਜ਼ਰੂਰੀ ਹੈ। ਜਪ ਲਈ ਗਿਆਨ ਦਾ ਹੋਣਾ ਜ਼ਰੂਰੀ ਹੈ, ਪਰ ਜਪ ਤੋਂ ਬਾਅਦ ਗਿਆਨ ਨੂੰ ਛੱਡ ਦੇਣਾ ਵੀ ਜ਼ਰੂਰੀ ਹੈ। ਜੇਕਰ ਮਨੁੱਖ ਪੌੜੀ ਦੇ ਪਹਿਲੇ ਡੰਡੇ ਤੋਂ ਹੀ ਪੈਰ ਨਹੀਂ ਚੁੱਕੇਗਾ, ਤਾਂ ਅਗਲੇ ਡੰਡੇ ਉੱਤੇ ਪੈਰ ਨਹੀਂ ਰੱਖ ਸਕੇਗਾ। ਇਸੇ ਕਰਕੇ ਗਿਆਨ ਦਾ ਮੁੱਲ ਆਪਣੀ ਥਾਂ ਤੇ ਤਾਂ ਬਹੁਤ ਹੈ, ਪਰ ਜਪ ਦਾ ਮੁੱਲ ਉਸ ਤੋਂ ਵੀ ਜ਼ਿਆਦਾ ਹੈ ਅਤੇ ਧਿਆਨ ਦਾ ਮੁੱਲ ਜਪ ਨਾਲੋਂ ਵੀ ਜ਼ਿਆਦਾ ਹੈ। ਜੇਕਰ ਮਨੁੱਖ ਨੂੰ ਸਭ ਤਰ੍ਹਾਂ ਦਾ ਗਿਆਨ ਆ ਜਾਵੇ ਪਰ ਜਪ ਕਰਨਾ ਨਾ ਆਵੇ, ਤਾਂ ਉਸ ਦੇ ਬਾਕੀ ਸਾਰੇ ਗਿਆਨ ਦਾ ਕੋਈ ਮੁੱਲ ਨਹੀਂ ਰਹਿ ਜਾਂਦਾ, ਕਿਉਂਕਿ ਬਿਨਾਂ ਜਪ ਦੇ ਆਪਣੇ ਆਪ ਦੀ ਜਾਣਕਾਰੀ ਬਿਲਕੁਲ ਨਹੀਂ ਹੁੰਦੀ। ਰਿਸ਼ੀ ਸਵੇਤਕੇਤ ਦੀ ਸਾਖੀ ਵੀ ਸਾਨੂੰ ਇਸੇ ਪ੍ਰਮਾਣ ਦੀ ਸੇਧ ਦਿੰਦੀ ਹੈ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੜਾ ਮਹਾਨ ਰਿਸ਼ੀ ਬ੍ਰਹਮ ਚਿੰਤਨ ਕਰਨ ਵਾਲਾ ਹੋਇਆ ਹੈ, ਜਿਸ ਦਾ ਨਾਮ ਸੀ ਸਵੇਤਕੇਤ। ਸਵੇਤਕੇਤ ਨੇ ਹਰ ਪ੍ਰਕਾਰ ਦੀ ਵਿੱਦਿਆ ਪ੍ਰਾਪਤ ਕੀਤੀ ਹੋਈ ਸੀ। ਸਾਰੇ ਸ਼ਸਤਰ ਪੜ੍ਹੇ ਸਨ, ਜੋਤਿਸ਼ ਵਿੱਦਿਆ ਪੜ੍ਹੀ ਸੀ, ਆਯੁਰਵੇਦ ਬਾਰੇ ਵੀ ਜਾਣਦਾ ਸੀ, ਸੰਗੀਤ ਵਿੱਦਿਆ ਬਾਰੇ ਵੀ ਜਾਣਦਾ ਸੀ। ਚਾਰੇ ਵੇਦ, ਉਪਨਿਸ਼ਦ ਅਤੇ ਹੋਰ ਵੀ ਕਈ ਪ੍ਰਕਾਰ ਦਾ ਗਿਆਨ ਉਸ ਨੂੰ ਹਾਸਲ ਸੀ। ਇੱਕ ਦਿਨ ਸਵੇਤਕੇਤ ਦੇ ਪਿਤਾ ਨੇ ਕਿਹਾ, ਪੁੱਤਰ, ਉਹ ਵਿੱਦਿਆ ਤੂੰ ਸਿੱਖ ਕੇ ਆਇਆ ਹੀ ਨਹੀਂ ਜਿਸ ਵਿੱਦਿਆ ਨਾਲ ਇਸ ਸਾਰੀ ਵਿੱਦਿਆ ਦਾ ਮੁੱਲ ਪੈਣਾ ਹੈ। ਸਵੇਤਕੇਤ ਨੇ ਕਿਹਾ, ਪਿਤਾ ਜੀ, ਉਹ ਕਿਹੜੀ ਵਿੱਦਿਆ ਹੈ ਜਿਸ ਨੂੰ ਮੈਂ ਨਹੀਂ ਜਾਣ ਸਕਿਆ? ਸਵੇਤਕੇਤ ਨੂੰ ਬੜਾ ਗੌਰਵ ਸੀ ਆਪਣੇ ਆਪ ਤੇ ਕਿ ਉਸਨੇ ਸਭ ਤਰ੍ਹਾਂ ਦੀ ਵਿੱਦਿਆ ਦਾ ਗਿਆਨ ਹਾਸਲ ਕੀਤਾ ਹੈ। ਬੜੇ ਪ੍ਰਮਾਣ ਪੱਤਰ ਸਨ ਉਸਦੇ ਕੋਲ। ਪਿਤਾ ਨੇ ਕਿਹਾ, ਬੇਟਾ, ਇਹ ਗਿਆਨ ਤਾਂ ਠੀਕ ਹੈ, ਪਰ ਤੈਨੂੰ ਆਪਣੇ ਆਪ ਦਾ ਗਿਆਨ ਹੀ ਨਹੀਂ। ਜਦੋਂ ਤੂੰ ਆਪਣੇ ਆਪ ਬਾਰੇ ਸਮਝੇਗਾ ਕਿ ਤੂੰ ਕੌਣ ਹੈ, ਫਿਰ ਇਸ ਗਿਆਨ ਦਾ ਮੁੱਲ ਪਏਗਾ ਜਿਸ ਤੇ ਤੂੰ ਪ੍ਰਮਾਣ ਪੱਤਰ ਲਏ ਹੋਏ ਹਨ, ਵਰਨਾ ਇਹ ਗਿਆਨ ਨਹੀਂ, ਇਹ ਤਾਂ ਗਿਆਨ ਦੀ ਰਾਖ ਹੈ। ਸਵੇਤਕੇਤ ਨੂੰ ਪਿਤਾ ਦੇ ਬੋਲ ਬੜੇ ਚੋਟ ਕਰ ਗਏ। ਸਵੇਤਕੇਤ ਉਸ ਖੋਜ ਵਿੱਚ ਨਿਕਲ ਤੁਰਿਆ ਕਿ ਜਪ ਕੀ ਹੈ, ਭਾਵ ਆਪਣੇ ਆਪ ਦੀ ਜਾਣਕਾਰੀ ਕੀ ਹੈ। ਕਈ ਸਾਲਾਂ ਦੀ ਮੁਸ਼ੱਕਤ ਤੋਂ ਬਾਅਦ ਜਦੋਂ ਉਹ ਫੇਰ ਵਾਪਸ ਆਇਆ, ਸਵੇਤਕੇਤ ਨੂੰ ਉਸਦੇ ਪਿਤਾ ਨੇ ਆਪਣੇ ਘਰ ਦੀ ਖਿੜਕੀ ਵਿੱਚੋਂ ਦੂਰੋਂ ਹੀ ਆਉਂਦਾ ਵੇਖ ਲਿਆ। ਹੁਣ ਤਾਂ ਸਵੇਤਕੇਤ ਦੀ ਚਾਲ ਹੀ ਦੱਸਦੀ ਸੀ ਕਿ ਇਹ ਪਹਿਲਾਂ ਵਾਲਾ ਸਵੇਤਕੇਤ ਨਹੀਂ ਰਿਹਾ, ਬੜੀ ਤਬਦੀਲੀ ਆ ਗਈ। ਦਰਅਸਲ ਗਿਆਨ ਨਾਲੋਂ ਬਾਹਰੋਂ ਤਬਦੀਲੀ ਆਉਂਦੀ ਹੈ ਅਤੇ ਜਪ ਨਾਲ ਅੰਦਰੋਂ ਬੰਦਾ ਬਦਲਦਾ ਹੈ। ਸਵੇਤਕੇਤ ਦਾ ਚਿਹਰਾ, ਅੱਖਾਂ ਦੀ ਚਮਕ ਅਤੇ ਉਸਦੇ ਚਾਰੇ ਪਾਸੇ ਆਭਾ ਮੰਡਲ ਦੱਸਦਾ ਸੀ ਕਿ ਉਹ ਮਹਾਨ ਹੋ ਗਿਆ ਹੈ। ਸਵੇਤਕੇਤ ਦਾ ਪਿਤਾ ਆਪਣੀ ਧਰਮ ਪਤਨੀ ਨੂੰ ਕਹਿਣ ਲੱਗਾ ਕਿ ਮੇਰਾ ਹੀਆ ਨਹੀਂ ਪੈਂਦਾ ਕਿ ਮੈਂ ਆਪਣੇ ਪੁੱਤਰ ਦੇ ਸਾਹਮਣੇ ਹੋ ਸਕਾਂ। ਪਤਨੀ ਨੇ ਪੁੱਛਿਆ ਕਿਉਂ? ਤਾਂ ਕਹਿਣ ਲੱਗਾ, ਜੋ ਕੁਝ ਮੇਰੇ ਪੁੱਤਰ ਨੇ ਜਾਣਿਆ ਹੈ ਦਰਅਸਲ ਉਸ ਦੀ ਜਾਣਕਾਰੀ ਤਾਂ ਮੇਰੇ ਕੋਲ ਹੈ ਹੀ ਨਹੀਂ। ਮੈਂ ਤਾਂ ਸਿਰਫ ਸ਼ਾਸਤਰਾਂ ਵਿੱਚੋਂ ਜਾਣਿਆ ਸੀ ਕਿ ਆਪਣੇ ਆਪ ਨੂੰ ਜਾਣ ਲੈਣ ਨਾਲ ਸਭ ਤਰ੍ਹਾਂ ਦਾ ਗਿਆਨ ਜਾਣਿਆ ਜਾ ਸਕਦਾ ਹੈ। ਇਸ ਵਾਸਤੇ ਮੈਂ ਤਾਂ ਸਿਰਫ ਜ਼ਬਾਨੀ ਕਲਾਮ ਹੀ ਪੜ੍ਹਦਾ ਸਾਂ, ਮੇਰਾ ਆਪਣਾ ਕੋਈ ਨਿੱਜੀ ਅਨੁਭਵ ਨਹੀਂ ਹੈ। ਹੁਣ ਮੈਂ ਨਹੀਂ ਚਾਹੁੰਦਾ ਕਿ ਇੰਨਾ ਮਹਾਨ ਮੇਰਾ ਪੁੱਤਰ ਸਵੇਤਕੇਤ ਮੇਰੇ ਪੈਰਾਂ ਨੂੰ ਛੂ ਕੇ ਨਮਸਕਾਰ ਕਰੇ। ਮੈਂ ਇਸ ਦੇ ਯੋਗ ਨਹੀਂ ਹਾਂ। ਇਸ ਵਾਸਤੇ ਮੈਨੂੰ ਤਾਂ ਪਿਛਲੇ ਦਰਵਾਜ਼ੇ ਤੋਂ ਹੀ ਬਾਹਰ ਨਿਕਲ ਜਾਣਾ ਚਾਹੀਦਾ ਹੈ। ਜਿੰਨੀ ਦੇਰ ਤੱਕ ਮੈਂ ਵੀ ਉਸ ਦੌਲਤ ਦੀ ਪ੍ਰਾਪਤੀ ਨਾ ਕਰ ਆਵਾਂ, ਓਨੀ ਦੇਰ ਤੱਕ ਮੈਨੂੰ ਆਪਣੇ ਪੁੱਤਰ ਦੇ ਮੱਥੇ ਨਹੀਂ ਲੱਗਣਾ ਚਾਹੀਦਾ। ਅਤੇ ਸਵੇਤਕੇਤ ਦਾ ਪਿਤਾ ਪਿਛਲੇ ਦਰਵਾਜ਼ੇ ਤੋਂ ਹੀ ਬਾਹਰ ਨਿਕਲ ਗਿਆ। ਓਨੀ ਦੇਰ ਸੱਚਮੁੱਚ ਹੀ ਨਹੀਂ ਆਇਆ ਜਿੰਨੀ ਦੇਰ ਉਹ ਆਪਣੇ ਆਪ ਦਾ ਜਾਣਕਾਰ ਨਹੀਂ ਹੋ ਗਿਆ। ਦਰਅਸਲ ਆਪਣੇ ਮੂਲ ਨੂੰ ਸਮਝਣਾ ਹੀ ਜਪ ਹੈ। ਇਸੇ ਵਾਸਤੇ ਗੁਰਬਾਣੀ ਦਾ ਕਥਨ ਹੈ, ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਜਪ ਦੇ ਸਹਾਰੇ ਆਦਮੀ ਅਸਲੀ ਜੋਤੀ ਸਰੂਪ ਭਾਗ ਵੱਲ ਵੱਧਦਾ ਹੈ। ਉਸ ਨੂੰ ਇਹ ਅਨੁਭਵ ਹੋਣ ਲੱਗਦਾ ਹੈ ਕਿ ਜੋ ਮੇਰਾ ਅਸਲੀ ਸਰੂਪ ਹੈ ਉਹ ਮੇਰੇ ਹੀ ਪਰਦੇ ਦੇ ਪਿੱਛੇ ਛਿਪਿਆ ਹੈ। ਸਾਡਾ ਸਰੀਰ ਅਤੇ ਮਨ ਰਜਗੁਣ, ਤਮਗੁਣ ਅਤੇ ਸਤਗੁਣ ਤਿੰਨਾਂ ਵਿੱਚ ਜਿਉਂਦਾ ਹੈ ਅਤੇ ਤਿੰਨਾਂ ਵਿੱਚ ਹੀ ਮਰ ਜਾਂਦਾ ਹੈ। ਪਰ ਜਪ ਦੇ ਸਹਾਰੇ ਪਤਾ ਲੱਗਦਾ ਹੈ ਕਿ ਨਹੀਂ, ਇਹਨਾਂ ਤਿੰਨਾਂ ਤੋਂ ਅੱਗੇ ਇੱਕ ਚੌਥਾ ਮਾਰਗ ਵੀ ਹੈ, ਚੌਥਾ ਪਦ ਵੀ ਹੈ ਅਤੇ ਗੁਰਬਾਣੀ ਉਸ ਚੌਥੇ ਪਥ ਦੀ ਵਿਆਖਿਆ ਇਸ ਤਰ੍ਹਾਂ ਕਰਦੀ ਹੈ, ਰਜਗੁਣ ਤਮਗੁਣ ਸਤਗੁਣ ਕਹੀਐ, ਇਹ ਤੇਰੀ ਸਭ ਮਾਇਆ, ਚੌਥੇ ਪਦ ਕੋ ਜੋ ਨਰ ਚਿੰਨੈ, ਤਿਨਹੀ ਪਰਮ ਪਦ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।